ਤੋ ਮੈਂ ਗੱਲ ਕਰਦਾ ਸੀ ਬਦਲਾਅ ਦੀ।
ਆਹ।
ਜਦੋਂ ਕੋਈ ਦੋ ਭਰਾ ਅੱਡ ਹੁੰਦੇ ਆ ਤੇ ਉਹ ਅੱਡ ਹੋਇਆ ਜਿਹੜਾ, ਉਹ ਫਿਰ ਵੱਖਰਾ ਦਿਖਾਉਣ ਦੀ ਬਹੁਤ ਕੋਸ਼ਿਸ਼ ਕਰਦਾ ਕਿ ਮੈਂ ਵੱਖਰਾ ਇਹਨਾਂ ਨਾਲੋਂ।
ਹੂੰ।
ਔਰ ਰਸੋਈ, ਅਲਮਾਰੀ, ਆਪਣਾ ਬਲਦ ਗੱਡਾ ਜਾਂ ਕਹਿ ਲਈਏ ਗੱਡੀ ਜਾਂ ਫਿਰ ਮੋਟਰਸਾਈਕਲ ਜਾਂ ਘਰ ਦਾ ਡਿਜ਼ਾਈਨ, ਉਹ ਉਹਨਾਂ ਨਾਲੋਂ ਵੱਖਰਾ ਦਿਖਾਉਣ ਦੀ ਕੋਸ਼ਿਸ਼ ਕਰਦਾ ਹੈ।
ਆਹ।
ਏਦਾਂ ਹੀ ਸਾਡੇ ਨਾਲ ਹੋਈ ਵੀ ਜਦੋਂ ਪੰਜਾਬ 'ਚ ਛਿਆਹਠ 'ਚ ਹਰਿਆਣਾ ਬਣਿਆ, ਉਦੋਂ ਮੁੱਖ ਬੋਲੀ ਇੱਕ ਭਾਸ਼ਾ ਜਿਹੜੀ ਪੰਜਾਬੀ ਸੀ, ਸਾਡੇ ਵੀ ਪੰਜਾਬੀ ਪੜ੍ਹਦੇ ਸੀ ਤੇ ਉਰਦੂ ਪੜ੍ਹਦੇ ਸੀ।
ਹਾਂਜੀ। ਹੂੰ।
ਹਰਿਆਣਾ ਬਣਨ ਤੋਂ ਬਾਅਦ ਇਹਨਾਂ ਨੂੰ ਵੱਖ ਕਰਨ ਦੀ, ਹਰਿਆਣਵੀ ਪ੍ਰਦੇਸ਼ ਬਣਾਉਣ ਦੀ ਕੋਸ਼ਿਸ਼ ਕੀਤੀ।
ਆਹ।
ਇਹਨਾਂ ਨੂੰ ਜਿਹੜੀ ਪੰਜਾਬੀ ਸਾਡੇ ਬਜ਼ੁਰਗ ਪੜ੍ਹੇ ਸੀ, ਪੰਜਾਬੀ ਜਾਣਦੇ ਸੀ, ਲਿਖਦੇ ਸੀ, ਉਹਨਾਂ ਨੇ ਹਿੰਦੀ ਭਾਸ਼ਾ ਕਰਤੀ, ਉਰਦੂ ਖਤਮ ਹੋ ਗਈ ਤੇ ਪੰਜਾਬੀ ਜਾਣਦੇ ਸੀ, ਉਰਦੂ ਜਾਣਦੇ ਸੀ, ਦੋਨੇ ਖਤਮ ਕਰਕੇ ਹਿੰਦੀ ਥੋਪਤੀ ਤੇ ਫਿਰ ਦੂਸਰੀ ਭਾਸ਼ਾ ਪੜ੍ਹੀ ਤੇਲਗੂ,
ਹੂੰ। ਆਹ। ਹੂੰ। ਹੂੰ।
ਤਮਿਲਨਾਡੂ ਚ ਬੋਲੀ ਜਾਂਦੀ ਆ ਉਹ।
ਹੂੰ।
ਨਾ ਉੱਥੇ ਤੱਕ ਤੁਹਾਡਾ ਵਪਾਰ ਹੈ, ਨਾ ਕੋਈ ਰੋਟੀ ਬੇਟੀ ਦਾ ਕੋਈ ਰਿਸ਼ਤਾ ਹੈ, ਨਾ ਗੁਆਂਢ ਹੈ, ਨਾ ਲੈਣਾ ਹੈ, ਨਾ ਦੇਣਾ। ਤੇਲਗੂ ਦਾ ਕੀ ਮਕਸਦ ਸੀ?
ਹੂੰ।
ਬਸ ਉਹ ਵਖਰੇਵਾਂ ਕਰਨਾ ਸੀ, ਬਸ ਅੱਡ ਆ ਸੀ।
ਆਹ।
ਖੈਰ ਜੀ, ਫਿਰ ਵੀ ਬਹੁਤ ਕੁਝ ਚੀਜ਼ਾਂ ਰਹਿ ਗਈਆਂ। ਅਸੀਂ ਜਦੋਂ ਪੜ੍ਹਨ ਲੱਗੇ, ਥੋੜੇ ਦਿਨ ਹੋਏ ਸੀ ਪੰਜਾਬ ਆਪਣਾ ਹਰਿਆਣਾ ਬਣਿਆ ਨੂੰ, ਤਾਂ ਉੱਥੇ ਸਾਨੂੰ ਪੜ੍ਹਾਉਂਦੇ ਸੀ ਬਈ ਦੀਵਾਲੀ ਦਾ ਜਿਹੜਾ ਪ੍ਰਸਤਾਵ ਆਉਂਦਾ ਸੀ ਉਸਕੇ ਵਿੱਚ ਪਿੱਛੇ ਇਹ ਆਉਂਦਾ ਸੀ ਕਿ ਇਸੀ ਦਿਨ ਗੁਰੂ ਹਰਗੋਬਿੰਦ Singh ਜੀ ਕੈਦ ਚੋਂ ਛੁੱਟੇ ਸੀ, ਉਹਨਾਂ ਨੂੰ ਕੈਦ ਤੋਂ ਛੁੱਟਣ ਤੋਂ ਬਾਅਦ ਸਿੱਖਾਂ ਨੇ ਖੁਸ਼ੀਆਂ ਮਨਾਈਆਂ ਸੀ ਤੇ ਤਾਂ ਵੀ ਦੀਵਾਲੀ ਮਨਾਈ ਜਾਂਦੀ ਹੈ ਇਸੇ ਦਿਨ।
ਹੂੰ। ਹੂੰ। ਯਾ।
ਰਾਮ ਦੇ ਰਾਮ ਵਾਲਾ ਜਿਹੜਾ ਉਹ ਬਣਾ ਕੇ ਨਾ ਸਟੋਰੀ ਦੱਸ ਕੇ ਪਿੱਛੇ ਇਹ ਵੀ ਆਉਂਦਾ ਸੀ।
ਹੂੰ।
ਫੇਰ ਗੁਰੂ ਨਾਨਕ ਦੇਵ ਬਾਰੇ ਵੀ ਚੈਪਟਰ ਸੀਗਾ, ਬਿਲਕੁਲ ਅਸੀਂ ਪੜ੍ਹਦੇ ਰਹੇ, ਉਹ ਹਿੰਦੀ ਵਿੱਚ ਵੀ ਸੀਗਾ,
ਹਾਂਜੀ।
ਉਹਦੀ ਜਾਣਕਾਰੀ ਸੀ। ਫੇਰ ਆ ਕੇ ਥੋੜੀ ਜਿਹੀ ਵਿੱਚ ਸੀਗੀ ਗੁਰੂ ਗੋਬਿੰਦ Singh ਵਾਲੀ, ਕਿ ਗੁਰੂ ਗੋਬਿੰਦ Singh ਨੇ ਕਿਸ ਤਰ੍ਹਾਂ ਆਪਣੇ ਸਾਹਿਬਜ਼ਾਦੇ ਵੀ ਔਰ ਸਾਰੇ ਇਹ ਤਾਂ ਸ਼ਹੀਦ ਹੋਏ, ਤੇ ਜਦੋਂ ਫਿਰ ਮਾਤਾ ਮਾਤਾ ਗੁਜਰੀ ਸੀ, ਉਹ ਆਪਣਾ ਇਸ ਤਰ੍ਹਾਂ ਕਰਕੇ ਛਾਲ ਮਾਰ ਗਈ ਸੀ ਠੰਡੇ ਬੁਰਜਾਂ 'ਚ, ਸ਼ਹੀਦ ਹੋ ਗਈ ਸੀ।
ਹੂੰ। ਆਹ। ਹੂੰ।
ਉਹਨੂੰ ਮਾਤਾ ਗੁਜਰੀ ਲਿਖਦੇ ਸੀ, ਅਸੀਂ ਪੜ੍ਹਦੇ ਸੀ।
ਆਹ।
ਤੇ ਜੀ ਫੇਰ ਸਾਡੇ ਦਾਦੀ ਹੁੰਦੀ ਸੀ ਮੇਰੇ ਚਾਚੇ ਹੋਰੀ ਦੂਜੇ, ਉਹਨਾਂ ਦੀ ਮਾਂ, ਉਹਦਾ ਨਾਂ ਗੁਜਰੀ ਸੀ ਬੁੜੀ ਦਾ।
ਹਾਂਜੀ। ਹੂੰ।
ਸਾਨੂੰ ਬੜਾ ਪਿਆਰ ਆਉਂਦਾ ਸੀ, ਮੈਂ ਕਿਹਾ ਆਹ ਮਾਤਾ ਗੁਜਰੀ ਹੈ, ਮਾਤਾ ਗੁਜਰੀ ਤੇ ਵਿਚਾਰੀ ਬੜੀ ਮੁਸੀਬਤ ਆਈ ਹੈ ਬੁੜੀ ਨਾਲ ਵੀ, ਔਰ ਗੁਜਰੀ ਨਾਲ ਵੀ ਵਿਸ਼ੇਸ਼ ਲਗਾਅ ਹੋ ਗਿਆ ਸੀ ਆਪਣੇ ਪਰਿਵਾਰ ਵਾਂਗੂ।
ਹਾਂਜੀ।
ਤੇ ਫਿਰ ਜਦੋਂ ਫਿਰ ਸਿੱਖਾਂ ਵਾਲਾ ਵੀ ਵਖਰੇਵਾਂ ਹੋ ਗਿਆ ਕਿ ਅਸੀਂ ਤਾਂ ਨਵਾਂ ਨਵਾਂ ਧਰਮ ਬਣਿਆ, ਨਵੇਂ ਪ੍ਰਚਾਰਕ ਆ ਗਏ, ਨਵੇਂ ਇਹ ਆ ਗਏ, ਹੁਣ ਉਹਨੂੰ ਗੁਜਰ ਕੌਰ ਕਹਿਣ ਲੱਗੇ।
ਯਾ।
ਸਾਡਾ ਜਾਣੀ ਐਂ ਲੱਗਦਾ ਵੀ ਮਾਤਾ ਗੁਜਰੀ ਨਾਲ ਸਾਡਾ ਵੀ ਥੋੜਾ ਜਿਹਾ ਐ ਹੋ ਗਿਆ ਵਖਰੇਵਾ ਜਿਹਾ, ਜਦੋਂ ਕੋਈ ਹੁਣ ਆਪਣੀ ਨਹੀਂ ਹੈਗੀ ਉਹ
ਹੂੰ
ਮਾਤਾ ਗੁਜਰੀ।
ਯਾ
ਇਹ ਮੈਂ ਆਪਣੇ ਗੱਲ ਦੀ ਦੱਸਦਾ, ਵੈਸੇ ਮੇਰੇ ਮਨ ਦੀ ਗੱਲ ਹੈ ਜਿਹੜੀ ਇਹ।
ਆ ਯਾ
ਤੇ ਇਹ ਮਤਲਬ ਕੀ ਬਖਰ ਕੀ ਬਦਲ ਰਹੇ ਨੇ ਲੋਕੀ। ਜੇ ਹੁਣ ਗੁਰੂ ਨਾਨਕ ਦੇਵ ਹੈ, ਉਹਨੂੰ ਗੁਰੂ ਨਾਨਕ Singh ਲਿਖੋਗੇ, ਗੁਰੂ ਅਰਜਨ Singh ਲਿਖੋਗੇ, ਆਪਣੇ ਗੁਰੂ ਰਾਏ ਨੂੰ ਕੀ ਉਹਦੇ ਅੱਗੇ ਵੀ Singh ਲਾਓ ਤੋਗੇ?
ਹੂੰ ਯਾ
ਵੀ ਜੇ ਤੁਸੀਂ ਸੋਚਦੇ ਹੋ Singh, ਸਿੱਖ ਧਰਮ ਦਾ ਮਤਲਬ ਇਹ ਹੈ ਕਿ ਜਿਹੜੀ ਆਪਣਾ ਕੁੜੀਆਂ ਨੇ, ਲੇਡੀਜ਼ ਨੇ, ਉਹਨਾਂ ਦੇ ਨਾਮ ਦੇ ਪਿੱਛੇ ਕੌਰ ਲਾਓ ਤੇ ਬੰਦਿਆਂ ਦੇ ਪਿੱਛੇ Singh ਲਾਓ, ਜੇ ਦੂਜੇ ਰਹਿ ਗਏ ਫਿਰ ਇਹ ਦੂਜੇ ਧਰਮ ਨਾਲ ਜੋੜੇ ਜਾਣਗੇ।
ਆ ਹੂੰ ਯਾ
ਤੇ ਇਸ ਤਰ੍ਹਾਂ ਦੀ ਸੋਚ ਹੈ ਜਿਹੜੀ ਮਤਲਬ ਬਦਲਣ ਦੀ, ਆਪਣੇ ਆਪ ਨੂੰ ਅਲੱਗ ਕਰਨ ਕੀ, ਮੇਰਾ ਖਿਆਲ ਸੇ ਮੈਂ ਦੂਜਿਆਂ ਨਾਲੋਂ ਅਸੀਂ ਇੱਕ ਇੱਕ ਤਰਫ ਇਹ ਕਹਿੰਦੇ ਆ ਦੇਸ਼ ਨੂੰ ਜੋੜੋ, ਆਪਸ 'ਚ ਭਾਈਚਾਰਾ ਜੋੜੋ, ਇੱਕ ਦੋ ਧਰਮ ਜੋੜਦੇ ਆ ਇੱਕ ਦੂਸਰੇ ਨੂੰ, ਤੋੜਦੇ ਨਹੀਂ, ਇਸ ਤਰ੍ਹਾਂ ਦੀ ਗੱਲਾਂ ਹੁੰਦੀ ਹੈ।
ਹੂੰ
ਦੂਜੇ ਪਾਸੇ ਇਹ ਕੁਛ ਮੈਨੂੰ ਲੱਗਦਾ ਇਹ ਤੋੜਨ ਦਾ ਹੈ, ਨਾ ਕਿ ਜੋੜਨ ਦਾ।
ਹਾਂ, ਇਹ 'ਚ- ਇਹ 'ਚ ਇੱਕੋ ਹੀ ਗੱਲ ਆ ਜੀ, ਜਿਹੜਾ ਲੌਜਿਕ ਆ ਨਾ, ਜਿਹੜੇ ਉਹ ਕਹਿੰਦੇ ਗੁਜਰ ਕੌਰ,
ਹਾਂਜੀ
ਉਹਨਾਂ ਦਾ ਲੌਜਿਕ ਇਹ ਆ, ਉਹ ਕਹਿੰਦੇ ਵੀ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਅੰਮ੍ਰਿਤ ਸੰਚਾਰ ਹੋਇਆ ਸੀ, ਉਹ ਤੋਂ ਪਹਿਲਾਂ ਦਸਵੇਂ ਪਾਤਸ਼ਾਹ ਦਾ ਨਾਂ ਸੀ ਗੋਬਿੰਦ ਰਾਏ।
ਜੀ।
ਜਿਹੜੇ ਪੰਜ ਪਿਆਰੇ ਆ ਉਹ ਦਇਆ ਰਾਮ, ਇੱਦਾਂ ਉਹਨਾਂ ਦੇ ਨਾਂ ਜਿਹੜੇ ਹਿੰਦੂਆਂ ਵਾਲੇ ਪਹਿਲੇ ਨਾਂ ਸੀ ਉਹ ਸੀ।
ਜੀ।
ਤੇ ਅੰਮ੍ਰਿਤ ਛਕਾ ਕੇ ਦਸਵੇਂ ਪਾਤਸ਼ਾਹ ਨੇ ਸਾਰਿਆਂ ਨੂੰ ਕਿਹਾ ਵੀ ਇਹਨਾਂ ਦੇ ਨਾਂ ਨਾਲ ਹੁਣ ਤੋਂ ਲੈ ਕੇ Singh ਸਾਰੇ ਭਰਾ ਆ, ਇੱਕੋ ਹੀ ਕੋਈ ਗੋਤ ਨਹੀਂ, ਕੋਈ ਜਾਤ ਨਹੀਂ, ਸਾਰੇ Singh ਆ।
ਜੀ।
ਤੇ ਦਸਵੇਂ ਪਾਤਸ਼ਾਹ ਦਾ ਨਾਮ ਵੀ, ਜਿੱਦਾਂ ਨੌਵੇਂ ਪਾਤਸ਼ਾਹ ਦਾ ਨਾਮ ਗੁਰੂ ਤੇਗ ਬਹਾਦਰ ਸੀ,
ਜੀ।
ਦਸਵੇਂ ਪਾਤਸ਼ਾਹ ਦਾ ਪਹਿਲਾ ਨਾਂ ਗੋਬਿੰਦ ਰਾਏ ਸੀ।
ਜੀ।
ਸੋਲਾਂ ਸੌ ਨੜਿਨਵੇਂ ਤੋਂ ਬਾਅਦ ਗੁਰੂ ਗੋਬਿ- ਗੋਬਿੰਦ Singh ਹੋਇਆ। ਤੇ ਉਦੋਂ ਤੋਂ ਉਹ ਉਹ ਕੁਛ ਪ੍ਰਚਾਰਕ, ਕੁਛ ਵਿਦਵਾਨ ਕਹਿੰਦੇ ਆ ਵੀ ਇੱਦਾਂ ਨਹੀਂ ਹੋ ਸਕਦਾ ਵੀ ਮਾਤਾ ਜੀ ਨੇ ਆਪ ਅੰਮ੍ਰਿਤ ਨਾ ਛਕਿਆ ਹੋਵੇ,
ਜੀ।
ਜਿਸ ਕਰਕੇ ਉਹ ਉਹਨਾਂ ਦਾ ਜਾਣੀ ਕਹਿਣਾ ਇਹ ਆ ਵੀ ਆਪਾਂ ਗੁਜਰੀ ਜਿਹੜਾ ਸ਼ਬਦ ਵਰਤਦੇ ਆ ਉਹ ਜਿੱਦਾਂ ਕੱਲਾ ਜਿਹਾ ਨਾਂ ਆ ਵੀ ਗੁਜਰ ਕੌਰ ਕਹੀਏ, ਇਸ ਕਰਕੇ ਕਹਿੰਦੇ ਆ ਉਹ।
ਜੀ ਜੀ।
ਤੇ ਦੂਜੀ ਗੱਲ, ਜਿਹੜੀ ਫੋਨ ਜਿਹੜੇ ਆਉਂਦੇ ਆ ਉਹ ਇੱਦਾਂ ਨਹੀਂ ਜੀ ਹੈਗਾ ਸਾਡੇ ਕੋਲ ਕੋਈ ਸੈਂਸਰ, ਨਾ ਤਾਂ ਕੋਈ ਸਾਡੇ ਕੋਲ ਵਾਧੂ ਬੰਦਾ ਹੀ ਆ ਜਿਹੜਾ ਇੱਦਾਂ ਸੁਣ ਕੇ ਅਸੀਂ ਫੋਨ ਲਈਏ,
ਜੀ।
ਤੇ ਨਾ ਕੋਈ ਇੱਦਾਂ ਦਾ ਹੈਗਾ। ਵੈਸੇ ਹੀ ਉਹ ਜਿਹੜੇ ਉਹ ਫੋਨ ਸੀਗੇ ਆਉਣੋਂ ਹੀ ਹਟ ਗਏ ਉਹ ਆ ਹੁਣ,
ਜੀ ਜੀ।
ਜਿਹੜੇ ਟਰਬਲ ਕਰਨੇ ਵਾਲੇ ਸੀ ਫੋਨ ਨਾ, ਗਾਲਾਂ ਕੱਢਣੇ ਵਾਲੇ ਜਾਂ ਕੋਈ ਹੁਣ ਵੀ ਕਦੇ ਕਦਾਈ ਕੋਈ ਆ ਜਾਂਦਾ ਇੱਦਾਂ ਗਾਲ ਗੂਲ ਕੱਢ ਕੇ ਗੱਲ ਕਰਨੇ ਵਾਲਾ ਬੰਦਾ।
ਹੁਣ ਤੋਂ ਜਿਹੜਾ ਸਿੱਖੀ ਵਾਲਾ ਹਿੱਸਾ ਹੈ, ਮੇਰਾ ਖਿਆਲ ਕਿ ਪੂਰੇ ਟੋਕ 'ਚ ਇੱਕ ਦਸ ਪਰਸੈਂਟ ਰਹਿ ਗਿਆ ਵੀ ਇਕੱਲਾ ਸਿੱਖੀ ਸਿੱਖੀ ਵਾਲੀ ਗੱਲਾਂ ਤੋਂ।
ਹਾਂਜੀ।
ਬਾਕੀ ਤਾਂ ਟੋਟਲ ਆਮ ਜ਼ਿੰਦਗੀ ਦਾ, ਬੰਦੇ ਦੀ ਆਮ ਜ਼ਿੰਦਗੀ, ਕੋਈ ਵੀ ਬੰਦਾ ਹੋਵੇ ਉਹਦੇ ਨਾਲ ਰਿਲੇਟਡ ਹੈ ਪ੍ਰੋਗਰਾਮ।
ਹਾਂ, ਪਰ ਉਹ ਉਹ ਜਿਹੜੀ ਜਿਹੜੀ ਆਮ ਜ਼ਿੰਦਗੀ ਦੀਆਂ ਗੱਲਾਂ ਆ, ਅਸਲ 'ਚ ਉਹੀ ਸਿੱਖੀ ਦੀਆਂ ਪ੍ਰੋਬਲਮਾਂ ਆ।
ਜੀ ਜੀ ਜੀ।
ਹੁਣ ਜੇ ਜੇ ਟਕਸਾਲੀਆਂ ਦੀ ਅਸੀਂ ਗੱਲ ਕਰੀਏ ਵੀ ਜਿਹੜੀ ਇਹ ਗੁੰਡਾਗਰਦੀ ਕਰਦੇ ਆ, ਉਹ ਜਿਹੜੀ ਆਮ ਇਨਸਾਨੀਅਤ ਦੀ ਪ੍ਰੋਬਲਮ ਆ ਨਾ ਵੀ ਤੁਹਾਡੇ ਅੰਦਰ ਸਹਿਣਸ਼ੀਲਤਾ ਹੋਵੇ।
ਜੀ ਜੀ।
ਹੁਣ ਦੇਖੋ, ਕਿਸੇ ਨੇ ਗੱਲ ਕਹੀ ਆ, ਉਹਨੂੰ ਆਪਣੇ ਤਜਰਬੇ ਨਾਲ ਤੁਸੀਂ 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 ਉਹਦੇ ਤੇ ਕੋਈ ਆਪਣਾ ਕਮੈਂਟ ਕਰ ਦਿੱਤਾ
ਜੀ,
ਹਨਾ। ਕੋਈ ਕਿਸੇ ਫੋਨ ਆਇਆ, ਹੁਣ ਮੰਨ ਲਓ ਸਾਡੀ ਲੜਕੀ ਫੋਨ ਤੇ ਗੱਲ ਕਰਦੀ ਆ
ਜੀ,
ਉਹਨ ਵਿੱਚ ਇੱਕ ਦੋ ਸ਼ਬਦ ਵਰਤ ਲਏ ਵੀ ਚੰਗਾ ਫਿਰ ਪਰਸੋਂ ਨੂੰ ਮਿਲਦੇ ਆ
ਜੀ,
ਜਾਂ ਉਹਨੂੰ ਕਹਿ ਤਾ ਵੀ ਅੱਛਾ ਵਿਆਹ ਹੈ ਕਿੱਦਣ ਆ
ਜੀ।
ਹੁਣ ਅਸੀਂ ਇਹ ਇਹ ਗੱਲ ਉਹਦੇ ਮੂੰਹੋਂ ਸੁਣ ਲਈ ਗੱਲ ਕਰਦੀ ਤੇ ਵੀ ਹੁਣ ਜਿਹਦੇ ਨਾਲ ਗੱਲ ਕਰਦੀ ਸੀ ਉਹਨੂੰ ਇਹ ਪੁੱਛਿਆ ਵੀ ਵਿਆਹ ਕਿੱਦਣ ਆ, ਤੇ ਹੁਣ ਅਸੀਂ ਆਪਣਾ ਦਿਮਾਗ ਦੌੜਾਉਣਾ ਵੀ ਅੱਛਾ ਵਿਆਹ ਦੀ ਗੱਲ ਕਰਦੀ ਆ, ਵਿਆਹ ਕਿਹਦਾ, ਉਹ ਭੂਆ ਦੇ ਉਹ ਫਲਾਣੇ ਨੇ ਘਰੇ ਵਿਆਹ ਆ, ਅੱਛਾ ਫਿਰ ਇਹ ਉਹਦੇ ਨਾਲ ਗੱਲ ਕਰਦੀ ਹੁੰਦੀ ਆ।
ਜੀ ਜੀ।
ਉਹ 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 ਬਸ ਉਹ ਤੋਂ ਅਸੀਂ ਪਰਸੈਪਸ਼ਨ ਬਣਾ ਲਈ ਆਪਣੀ, ਜਦ ਕਿ ਪਤਾ ਨਹੀਂ ਉਹ ਕਿਸੇ ਸਹੇਲੀ ਨਾਲ ਹੀ ਗੱਲ ਕਰਦੀ ਹੋਵੇ
ਜੀ,
ਜਿਹਨੂੰ ਅਸੀਂ ਜਾਣਦੇ ਹੀ ਨਾ ਹੋਈਏ
ਜੀ।
ਹੁਣ ਸਾਡੀਆਂ ਪ੍ਰੋਬਲਮਾਂ ਇਹ ਨਹੀਂ ਹੈ ਕਿ ਆਲੇ ਦੁਆਲੇ ਵਾਪਰ ਕੀ ਰਿਹਾ ਆ, ਸਾਡੀ ਪ੍ਰੋਬਲਮ ਇਹ ਆ ਵੀ ਜਦੋਂ ਕੋਈ ਘਟਨਾ ਵਾਪਰਦੀ ਆ ਉਹ ਤੋਂ ਅਸੀਂ ਅੰਦਾਜ਼ਾ ਕੀ ਲਾਉਂਦੇ ਆਪਣਾ
ਜੀ।
ਤੇ ਇਹ ਗੱਲ ਚਾਹੇ ਧਰਮ ਦੀ ਕਹਿ ਲਓ, ਮੁਸਲਮਾਨ ਧਰਮ ਦੀ ਕਹਿ ਲਓ, ਚਾਹੇ ਹਿੰਦੂ ਧਰਮ ਦੀ ਕਹਿ ਲਓ, ਚਾਹੇ ਸਿੱਖਾਂ ਦੀ ਕਹਿ ਲਓ, ਚਾਹੇ ਇਨਸਾਨੀਅਤ ਦੀ ਕਹਿ ਲਓ, ਸਾਰਿਆਂ ਦੀ ਆ।
ਜੀ ਜੀ।
ਤੇ ਉਹ ਜਾਣੀ ਵੈਸੇ ਵੀ ਮੈਨੂੰ ਦਿਨੋਂ ਦਿਨ ਇੱਦਾਂ ਲੱਗਦਾ ਆ ਵੀ ਅਸੀਂ ਜੇ ਕੱਲੇ ਕੱਲੇ ਦੀ ਗੱਲ ਵੀ ਦੇਖੋ ਜੀ ਇਹ ਫਲਾਨੇ ਬੰਦੇ ਨੇ ਆਹ ਗੱਲ ਕਹੀ ਆ ਇਹਨੂੰ ਤੇ ਉਹ ਮੋਹਰਿਓਂ ਆਹ ਸਮਝਿਆ ਤਾਂ ਝਗੜਾ ਹੋਇਆ
ਜੀ ਜੀ।
ਤੇ ਇਦਾਂ ਦੇ ਹੁਣ ਮੰਨ ਲਓ ਦਿਹਾੜੀ ਦੇ ਪੰਜਾਹ ਝਗੜੇ, ਪੰਜਾਹ ਗੱਲਾਂ ਕਰਨੀਆਂ ਪੈਣੀਆਂ। ਜੇ ਆਪਾਂ ਗੱਲ ਹੀ ਇਹ ਕਰੀਏ ਵੀ ਦੇਖੋ ਭਾਈ ਜਦੋਂ ਕੋਈ ਗੱਲ ਕਹਿੰਦਾ ਆ ਉਦੋਂ ਅੰਦਾਜ਼ਾ ਨਾ ਲਾਓ ਆਪਣਾ,
ਜੀ ਜੀ।
ਉਹਦੀ ਗੱਲ ਨੂੰ ਜੱਜ ਨਾ ਕਰੋ, ਉਹ ਉਹਦੇ ਤੇ ਸ਼ੱਕ ਨਾ ਕਰੋ
ਜੀ ਜੀ।
ਹਨਾ। ਪਹਿਲਾਂ ਨਿਰਪੱਖ ਹੋ ਕੇ, ਨਿਊਟਰਲ ਹੋ ਕੇ, ਜੇ ਜੇ ਪੁੱਛਣਾ ਵੀ ਤਾਂ ਅਗਲੇ ਨੂੰ ਸਵਾਲ ਪੁੱਛ ਲਓ ਵੀ ਭਾਈ ਮੈਨੂੰ ਸ਼ੱਕ ਆ ਵੀ ਤੂੰ ਤੂੰ ਕਿਸੇ ਉੱਦਾਂ ਦੇ ਬੰਦੇ ਨਾਲ ਗੱਲ ਕੀਤੀ ਆ ਧੀਏ ਕੁੜੀਏ, ਵੀ ਜਿਹੜੇ ਜਿਹੜਾ ਸਾਡੇ ਘਰ ਚ ਆਉਂਦਾ ਜਾਂਦਾ ਨਹੀਂ ਹੈਗਾ, ਫਿਰ ਤੂੰ ਦੱਸੂਗੀ ਕਿਹਦਾ ਫੋਨ ਸੀ।
ਹਾਂਜੀ ਹਾਂਜੀ।
ਜੇ ਜੇ ਹਾਈਪਰ ਜ਼ਿਆਦਾ, ਜੇ ਨਹੀਂ ਕੰਟਰੋਲ ਹੋ ਰਿਹਾ ਸਾਤੋਂ, ਫਿਰ ਪੁੱਛ ਲਈਏ ਅਸੀਂ,
ਹਾਂਜੀ ਹਾਂਜੀ।
ਹਨਾ? ਨਹੀਂ ਤਾਂ ਬਹੁਤ ਸਾਰੀਆਂ ਸੰਭਾਵਨਾਵਾਂ ਰੱਖ ਕੇ ਜੇ ਅਸੀਂ ਅੰਦਾਜ਼ਾ ਲਾਵਾਂਗੇ, ਫਿਰ ਗੁੱਸਾ ਨਹੀਂ ਆਊਗਾ ਸਾਨੂੰ।
ਜੀ ਜੀ ਜੀ।
ਤੇ ਸਾਡੇ ਜਾਣੀ ਮੈਨੂੰ ਇਦਾਂ ਲੱਗਦਾ ਵੀ ਸਾਡੇ ਬਹੁਤਾਤ ਜਿਹੜੇ ਝਗੜੇ ਆ, ਉਹ ਸਿਰਫ ਸਾਡੇ ਆਪਣੇ ਅੰਦਾਜ਼ੇ ਕਰਕੇ ਆ।
ਜੀ ਜੀ।
ਤੁਸੀਂ ਕਿਸੇ ਨਾਲ ਵੀ ਆਲੇ ਦੁਆਲੇ ਦੇਖ ਲਓ, ਜਿਹੜਾ ਅਸੀਂ ਗੁੱਸਾ ਕਰਦੇ ਆ
ਹਾਂਜੀ।
ਵੀ ਇਸੇ ਕਰਕੇ ਉਹ ਮਨੋਵਿਗਿਆਨਕ ਵੀ ਕਹਿੰਦੇ ਆ, ਕਹਿੰਦੇ ਵੀ ਜਦੋਂ ਨਾ ਤੁਹਾਡਾ ਕਿਸੇ ਨਾਲ ਝਗੜਾ ਆ,
ਜੀ।
ਜਿੰਨਾ ਚਿਰ ਤੁਸੀਂ ਉਹਦੇ ਨਾਲੋਂ ਦੂਰੀ ਤੇ ਬੈਠੇ ਆ ਤਾਂ ਤੁਹਾਡਾ ਐਟੀਟਿਊਡ ਹੋਰ ਤਰ੍ਹਾਂ ਦਾ ਆ।
ਹਾਂਜੀ।
ਜੇ ਉਸ ਬੰਦੇ ਨੂੰ ਸਾਹਮਣੇ ਮਿਲ ਕੇ ਗੱਲ ਕਰਦੇ ਆ ਤਾਂ ਐਟੀਟਿਊਡ ਬਦਲ ਜਾਂਦਾ ਹੈ।
ਜੀ ਜੀ। ਮਿਲ ਕੇ ਵੀ ਨਾ ਕਰਦੇ, ਜੇ ਉਹ ਕਿਸੇ ਹੋਰ ਨਾਲ ਗੱਲ ਕਰਦਾ ਹੋਏ, ਮੂੰਹ ਇੱਧਰ ਬਾਰ-ਬਾਰ ਕਿਤੇ ਨਾ ਕਿਤੇ ਅੱਖ ਆਪਣੀ ਤਰਫ ਹੋ ਜਾਂਦੀ ਹੈ, ਤਾਂ ਵੀ ਉਹ ਉਹ ਐਂ ਹੀ ਸੋਚਦੇ ਆ ਮੇਰੇ ਬਾਰੇ ਹੀ ਗੱਲ ਕਰਦਾ।
ਬਸ ਉਹ ਅੰਦਾਜ਼ਾ, ਪਰਸੈਪਸ਼ਨ ਜਿਹੜੀ ਆ, ਉਹ ਅਸੀਂ ਅਸੀਂ ਬਣਾਉਣੀ ਹੈ ਜਿਹੜੀ ਬੰਦ ਕਰੀਏ, ਅਗਲੇ ਨੂੰ ਜੱਜ ਕਰਨਾ ਬੰਦ ਕਰੀਏ। ਠੀਕ ਹੈ, ਆਪ ਜੇ ਸਾਨੂੰ ਲੱਗਦਾ ਇਦਾਂ ਵੀ ਇਗਨੋਰ ਹੋਣਾ ਚਾਹੀਦਾ, ਫਿਰ ਆਪ ਇਗਨੋਰ ਕਰ ਦਈਏ ਉਹਨੂੰ, ਨਾ ਦੇਖੋ ਉਧਰ ਨੂੰ, ਜਿਹੜਾ ਜਿਹਦਾ ਨਾਲ ਵਾਹ ਨਹੀਂ ਸਾਡਾ, ਅਸੀਂ ਕਾਹਤੇ ਦੇਖਦੇ ਹਾਂ ਉਧਰ ਨੂੰ?
ਜੀ ਜੀ ਜੀ।
ਜੇ ਉਹ ਦੇਖ ਕੇ ਗੱਲ ਵੀ ਕਰਦਾ ਹੋਊਗਾ, ਆਪ ਨੀਵੀਂ ਪਾ ਕੇ ਲੰਘ ਜਾਓ ਸਾਈਡ ਤੋਂ।
ਹਾਂਜੀ ਹਾਂਜੀ।
ਮੰਨ ਲਓ ਕੋਈ ਮੇਰੇ ਬਾਰੇ ਬਾਜ਼ਾਰ ਮੈਂ ਗਿਆ, ਮੇਰੇ ਬਾਰੇ ਦੋ ਜਣੇ ਗੱਲਾਂ ਕਰ ਰਹੇ ਆ,
ਉਹ ਜਦੋਂ ਜਦੋਂ ਪਤਾ। ਹਾਂਜੀ ਹਾਂਜੀ।
ਤੇ ਮੈਂ ਆਪਣੇ ਆਪ ਨੂੰ ਇਹ ਸੋਚ ਲਵਾਂ ਵੀ ਹਾਂ ਵੀ ਜਾਣਦੇ ਹੋਣੇ ਵੀ ਰੇਡੀਓ ਤੇ ਪ੍ਰੋਗਰਾਮ ਕਰਦਾ, ਗੱਲ ਕਰਦੇ ਹੋਣੇ, ਮੈਂ ਨੀਵੀਂ ਪਾ ਕੇ ਚੱਲ ਜਾਵਾਂ ਪਰੇ ਨੂੰ।
ਜੀ ਜੀ।
ਮੈਂ ਇਹ ਕਾਹਤੇ ਅੰਦਾਜ਼ਾ ਲਾਉਣਾ ਆ ਵੀ ਅੱਛਾ ਮੇਰੀ ਕੁੜੀ ਨੇ ਮਰਜ਼ੀ ਨਾਲ ਵਿਆਹ ਕਰਾ ਲਿਆ, ਇਹ ਸਾਲੇ ਉਹ ਗੱਲਾਂ ਕਰਦੇ ਆ ਇਹ।
ਜੀ ਜੀ।
ਮੇਰੀ ਤੀਵੀਂ ਘਰੋਂ ਲੜ ਕੇ ਚੱਲ ਗਈ, ਇਹਨਾਂ ਨੂੰ ਕਿਸੇ ਨੇ ਦੱਸ ਦਿੱਤਾ ਹੋਣਾ, ਇਹ ਗੱਲਾਂ ਕਰਦੇ ਆ ਇਹ।
ਜੀ ਜੀ।
ਮੈਂ ਇਦਾਂ ਇਦਾਂ ਉਹ ਉਹ ਜਿਹੜਾ ਅੰਦਾਜ਼ਾ ਮੈਂ ਲਾਉਣਾ, ਉਹ ਤਾਂ ਮੇਰੇ ਵੱਸ ਵਿੱਚ ਆ ਨਾ।
ਹਾਂਜੀ ਹਾਂਜੀ।
ਗੱਲਾਂ ਉਹ ਦੋ ਜਣੇ ਗੱਲਾਂ ਕਰਦੇ ਆ, ਦੋ ਜਣੇ ਮੇਰੇ ਵੱਲ ਨੂੰ ਦੇਖ ਰਹੇ ਆ, ਉਹ ਉਹਨਾਂ ਦਾ ਕੰਟਰੋਲ ਆ।
ਹਾਂਜੀ।
ਹੁਣ ਉਹਨਾਂ ਨੂੰ ਦੇਖ ਕੇ ਮੈਂ ਅੰਦਾਜ਼ਾ ਕੀ ਲਾਇਆ, ਉਹ ਉਹ ਮੇਰੇ ਆਪਣੇ ਕੰਟਰੋਲ ਵਿੱਚ ਆ। ਜੇ ਮੈਂ ਉਹਨੂੰ ਪੋਜ਼ਿਟਿਵਲੀ ਦੇਖ ਲਵਾਂ ਜਾਂ ਮੈਂ ਉਹਨੂੰ ਇਗਨੋਰ ਕਰ ਦੇਵਾਂ,
ਜੀ।
ਮੈਂ ਕਹਾਂ ਵੀ ਤਾਂ ਕੀ ਹੋ ਗਿਆ, ਗੱਲ ਫਿਰ ਦੇਖਦੇ ਆ ਦੇਖਦੇ ਕੋਈ ਗੱਲ ਨਹੀਂ। ਹਾਲਾਂਕਿ ਮੇਰਾ ਮਾਈਂਡ ਸੈਟ ਇਦਾਂ ਦਾ ਹੋਣਾ ਚਾਹੀਦਾ, ਜੇ ਕੋਈ ਮੇਰੇ ਵੱਲ ਨੂੰ ਦੇਖ ਰਿਹਾ ਤੇ ਮੇਰਾ ਰਿਐਕਸ਼ਨ ਹੀ ਨਹੀਂ ਹੋਣਾ ਚਾਹੀਦਾ ਉਹਦੇ ਤੇ।
ਜੀ। ਬਿਲਕੁਲ ਬਿਲਕੁਲ।
ਠੀਕ ਹੈ, ਦੇਖ ਕੇ ਗੱਲ ਕਰਦੇ ਤਾਂ ਕਰਦੇ ਹੋਣਗੇ, ਤਾਂ ਕੀ ਹੈ,
ਠੀਕ ਠੀਕ।
ਤੇ ਉਹਨਾਂ ਬਚ ਸਕਦੇ ਅਸੀਂ।
ਨਹੀਂ, ਜਦੋਂ ਆਪਾਂ ਸਮਝਦੇ ਨਹੀਂ ਆ, ਜਦੋਂ ਆਪਾਂ ਨੂੰ ਪਤਾ ਹੈ, ਆਪਾਂ ਨੇ ਅਜ਼ਮਾਇਆ ਹੈ, ਕਈ ਵਾਰੀ ਦੇਖਿਆ ਕਿ ਇਹ ਬੰਦਾ ਆਪਣੇ ਬਾਰੇ ਮਾੜੇ ਖਿਆਲ ਰੱਖਦਾ ਹੈ, ਆਪਣਾ ਬੁਰਾ ਸੋਚਦਾ ਹੈ, ਆਪਣਾ ਭਲੇ ਦੀ ਗੱਲ ਨਹੀਂ ਕਰ ਸਕਦਾ, ਉਹ ਆਪਾਂ ਉਹਨਾਂ ਨੂੰ ਉਸ ਨੂੰ ਆਪਾਂ ਕਿਉਂ ਦੇਖੀਏ, ਉਸ ਦੀ ਕਿਉਂ ਸੁਣੀਏ, ਆਪਾਂ ਉਸਕੀ ਗੱਲ ਕਿਉਂ ਕਰੀਏ?
ਹੂੰ ਪਰ ਮੈਂ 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 ਇਹ ਤੋਂ ਵੀ
ਫੇਰ ਜੇ ਜੇ ਆਪਾਂ ਨਾ ਉਹਨੂੰ ਨਾ ਉਹਨੂੰ ਬਦਲ ਸਕਦੇ। ਹੁਣ
ਮੈਂ ਇਹ ਤੋਂ ਵੀ
ਹੁਣ Harnek Singh ਬਾਰੇ Harnek Singh ਬਾਰੇ ਹੀ ਗੱਲ ਕਰਦੇ ਹਾਂ, ਸੌਰੀ, Harnek Singh ਬਾਰੇ ਗੱਲ ਕਰਦੇ ਹਾਂ ਕਿ ਜਿਹੜੇ ਮੇਰੇ ਵਰਗੇ ਨੇ Harnek Singh ਬਾਰੇ ਦੂਜੇ ਬੰਦੇ ਤੋਂ ਸੁਣਿਆ ਸੀ ਉਹ ਸਿੱਖਾਂ ਦੇ ਖਿਲਾਫ, ਉਹ ਫਲਾਨੀ ਹੈ, ਢਿਮਕੀ ਹੈ।
ਸੌਰੀ
ਮੈਂ ਰੇਡੀਓ ਸੁਣ ਕੇ ਸੁਧਰ ਗਿਆ, ਹੁਣ ਮੈਨੂੰ ਪਤਾ ਲੱਗਿਆ ਬੰਦਾ ਉਹ ਸਹੀ ਕੀ ਹੈ। ਦੱਸਿਆ ਮੈਸੇਜ ਜਿਹੜਾ ਵਿਚਾਰਲੇ ਨੇ ਦਿੱਤਾ ਸੀ ਉਹ ਗਲਤ ਸੀ, ਪਰ ਜਿਹੜੇ ਸਾਹਮਣੇ ਆ ਕੇ ਬੈਠੇ Harnek ਨਾਲ ਮਤਲਬ ਬਹਿਸ ਕੀਤੀ, ਤੁਸੀਂ ਚਰਚਾ ਕਹਿ ਵਿਚਾਰ ਚਰਚਾ ਕਹਿ ਦਿੰਦੇ ਹੋ, ਜਿਨ੍ਹਾਂ ਨੇ ਬਹਿਸ ਕੀਤੀ ਉਹ ਉੱਥੇ ਹੀ ਹੈ, ਉਹਨਾਂ ਚ ਇੱਕ ਵੀ ਨਹੀਂ ਸਮਝਿਆ, ਭਾਵੇਂ Harnek ਨੇ ਕਿੰਨਾ ਸਮਝਾਇਆ, ਸਫਾਈਆਂ ਦਿੱਤੀਆਂ, ਐਗਜ਼ਾਮਪਲ ਦਿੱਤੇ ਕਿ ਮੰਨੇ ਕਿ ਉਹਨਾਂ ਨੇ ਅੰਦਰੋਂ ਬਿਠਾਈ ਹੋਈ ਸੀ ਕਿ ਇਹ ਵਿਰੋਧੀ ਹੈ,
ਯਾ ਯਾ
ਤਾਂ ਹੀ ਉਹ ਫਿਰ ਉਹ ਆਪਣਾ ਸੁਧਰ ਨਹੀਂ ਸਕੇ, ਉਹਨਾਂ ਉਹ ਬਦਲ ਨਹੀਂ ਸਕੇ।
ਬਿਲਕੁਲ ਜੀ। ਮੈਂ ਤਾਂ ਕਹਿੰਦਾ ਇਦੋਂ ਵੀ ਪਹਿਲਾਂ ਅਸੀਂ ਇਹ ਵੀ ਕਿਉਂ ਕਿਉਂ ਜੇ ਕੋਈ ਬੰਦਾ ਸਾਡਾ ਵਿਰੋਧ ਕਰਦਾ ਤੇ ਅਸੀਂ ਇਹ ਕਿਉਂ ਨਹੀਂ ਸੋਚਦੇ ਵੀ ਇਹਦਾ ਹੱਕ ਆ,
ਜੀ ਜੀ
ਕੋਈ ਗੱਲ ਨਹੀਂ, ਮੈਂ ਆਪਣਾ ਜਿਹੜਾ ਮੈਂ ਰਾਹ ਚੁਣਿਆ ਆ, ਹੋ ਸਕਦਾ ਇਹਨੂੰ ਚੰਗਾ ਨਾ ਲੱਗਦਾ ਹੋਵੇ, ਵਿਰੋਧ ਕਰਦਾ ਕਰ ਲਵੇ, ਕ੍ਰਿਟੀਸਾਈਜ਼ ਕਰਦਾ, ਆਲੋਚਨਾ ਕਰ ਰਿਹਾ ਮੇਰੀ ਕਰ ਲਵੇ ਉਹ,
ਬਿਲਕੁਲ ਬਿਲਕੁਲ ਜੀ ਬਿਲਕੁਲ।
ਜਿੰਨਾ ਕੁ ਮੈਂ ਜਵਾਬ ਦੇਣਾ ਆ ਮੈਂ ਦੇ ਦਿਆਂ ਜਵਾਬ ਉਹਦਾ, ਹਨਾ,
ਜੀ ਜੀ ਜੀ।
ਨਹੀਂ ਤਾਂ ਕੋਈ ਗੱਲ ਨਹੀਂ। ਮੈਂ ਮੈਂ ਇਹ ਵੀ ਕਿਉਂ ਸੋਚਦਾ ਆ ਭਈ ਇਹ ਹਮੇਸ਼ਾ ਮੇਰੇ ਉਲਟੇ ਹੀ ਗੱਲ ਕਰਦਾ ਆ, ਜਾਂ ਇਹ ਕਦੇ ਮੇਰੇ ਹੱਕ ਦੀ ਗੱਲ ਨਹੀਂ ਕਰਦਾ, ਜਾਂ ਇਹ ਕਦੇ ਚੰਗੀ ਗੱਲ ਨਹੀਂ ਕਰਦਾ।
ਹਾਂਜੀ
ਮੈਂ ਇੱਦਾਂ ਇੱਦਾਂ ਵੀ ਕਾਹਤੇ ਚਾਹੁੰਦਾ ਪਈ ਉਹ ਮੇਰੇ ਹੱਕ ਦੀ ਗੱਲ ਕਰੇ।
ਹਾਂ ਜੀ ਜੀ।
ਮੈਨੂੰ ਮੈਂ ਜੇ ਅਸੀਂ ਅਸਲ 'ਚ ਨਾ ਮੁੱਢਲੇ ਤੌਰ ਤੇ ਜਿਹੜੇ ਇੰਡੀਅਨ ਲੋਕ ਆ, ਅਸੀਂ ਭੀੜ ਦੇ ਵਿੱਚ, ਝੁੰਡ ਦੇ ਵਿੱਚ, ਗਰੁੱਪ ਦੇ ਵਿੱਚ ਰਹਿਣਾ ਪਸੰਦ ਕਰਦੇ ਹਾਂ।
ਜੀ।
ਬਹੁਤ ਸਾਰੇ ਹਮਲੇ ਹੋਏ ਉਹਨਾਂ ਕਾਰਨਾਂ ਕਰਕੇ, ਜਾਂ ਅਸੀਂ ਸਮਾਜ ਵਿੱਚ ਵੈਸੇ ਪਛੜ ਗਏ ਹਾਂ, ਜਿੱਦਾਂ ਜੰਗਲਾਂ ਦੇ ਵਿੱਚ, ਕਬੀਲਿਆਂ ਦੇ ਵਿੱਚ ਰਹਿੰਦਾ ਸੀ ਨਾ ਮਨੁੱਖ,
ਜੀ।
ਜਦੋਂ ਜਦੋਂ ਟੱਪਰੀਵਾਸ ਜਿਹੜੇ ਲੋਕ ਆ, ਜਦੋਂ ਕਿਤੇ ਸਥਾਈ ਤੌਰ ਤੇ ਨਹੀਂ ਸੀ ਰਹਿੰਦਾ, ਉਦੋਂ ਓਬਵੀਅਸ ਆ ਜਦੋਂ ਇੱਕ ਥਾਂ ਤੋਂ ਦੂਜੀ ਥਾਂ ਤੇ ਜਾਂਦੇ ਹੋਣਗੇ ਤਾਂ ਗਰੁੱਪਾਂ ਦੇ ਵਿੱਚ ਜਾਂਦੇ ਹੋਣਗੇ ਨਾ,
ਜੀ ਜੀ ਜੀ।
ਵੀ ਰਾਹ 'ਚ ਕੋਈ ਲੁਟੇਰਾ ਨਾ ਪੈ ਜਾਏ, ਕੋਈ ਜੰਗਲੀ ਜਾਨਵਰ ਨਾ ਹੋ ਜਾਏ, ਜੇ ਕੋਈ ਦਰਿਆ ਆਇਆ ਬਾਅਦ 'ਚ ਕੁਛ ਆਇਆ, ਇਕੱਠੇ ਮੁਸੀਬਤ ਨਾਲ ਲੜ ਲਵਾਂਗੇ।
ਜੀ ਜੀ।
ਅਸੀਂ ਪਛੜੇ ਹੋਣ ਕਰਕੇ ਪਤਾ ਨਹੀਂ ਕਿਸੇ ਕਾਰਨ ਕਰਕੇ ਅਸੀਂ ਇਕੱਲੇ ਹੋ ਕੇ ਸੋਚਣਾ ਵਿਚਰਨਾ ਪਸੰਦ ਨਹੀਂ ਕਰਦੇ, ਇਕੱਲੇ ਹੋਣ ਦਾ ਹੌਸਲਾ ਨਹੀਂ ਕਰਦੇ।
ਜੀ ਜੀ।
ਤੇ ਉਹ ਉਹ ਤਾਂ ਹੀ ਅਸੀਂ ਲੋਕਾਂ ਨੂੰ, ਹਰ ਇੱਕ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ,
ਜੀ ਜੀ।
ਕਿਉਂਕਿ ਸਾਨੂੰ ਲੱਗਦਾ ਵੀ ਇਹ ਨਾਰਾਜ਼ ਨਾ ਹੋ ਜਾਏ, ਜੇ ਇਹ ਨਾਰਾਜ਼ ਹੋ ਜਾ ਹੋ ਗਿਆ ਕਿਤੇ ਨੁਕਸਾਨ ਨਾ ਹੋ ਜਾਏ, ਇਹ ਮੈਨੂੰ ਕਿਤੇ ਇਹਦੀ ਲੋੜ ਨਾ ਪੈ ਜਾਏ ਭਲਕੇ ਨੂੰ।
ਹਾਂਜੀ ਹਾਂਜੀ।
ਮਤਲਬ ਸਾਰਿਆਂ ਨੂੰ ਖੁਸ਼ ਕਰਕੇ ਰੱਖਣਾ ਚਾਹੁੰਦੇ ਹਾਂ।
ਜੀ।
ਇਸੇ ਕਰਕੇ ਅਸੀਂ ਓਪੀਨੀਅਨ ਦੇਣ ਤੋਂ, ਆਪਣੀ ਰਾਏ ਦੇਣ ਤੋਂ ਡਰਦੇ ਹਾਂ।
ਜੀ।
ਤੇ ਹੋ ਸਕਦਾ ਇਹਦੇ ਵਿਰੁੱਧ ਚੱਲ ਜਵੇ, ਹੋ ਸਕਦਾ ਇਹਦੇ ਵਿਰੁੱਧ ਚੱਲ ਜਵੇ। ਫਿਲਟਰ ਲਾ ਲਾ ਕੇ ਗੱਲ ਕਹਿਣੀ, ਰਾਏ ਸਾਡੀ ਬਣ ਗਈ ਆ। ਫਿਰ ਅਸੀਂ ਸਾਹਮਣੇ ਚਾਚਾ ਆ ਗਿਆ, ਫਿਰ ਕਹਿਣ ਲੱਗੇ ਆ ਜਿਹੜੇ ਚਾਚੇ ਵਾਲਾ ਹਿੱਸਾ ਸੀ ਉਹ ਕੱਟ ਦਿੱਤਾ ਵਿੱਚੋਂ।
ਜੀ ਜੀ।
ਫਿਰ ਅਸੀਂ ਕਹਿਣ ਲੱਗੇ ਜਾਂ ਤੇ ਮੁੰਡਾ ਆ ਗਿਆ, ਉਹਦੇ ਵੀ ਟੀਨੇਜਰਾਂ ਦੀ ਗੱਲ ਸੀ, ਉਹ ਵੀ ਕੱਟ ਦਿੱਤੀ ਵਿੱਚੋਂ।
ਹਾਂਜੀ ਹਾਂਜੀ।
ਕੱਟਦਿਆਂ ਕੱਟਦਿਆਂ ਨੇ ਜਦੋਂ ਤੱਕ ਗੱਲ ਕਰਦੇ ਆ, ਉਹ ਗੱਲ ਦਾ ਸਵਾਦ ਹੀ ਨਹੀਂ ਰਹਿੰਦਾ, ਕੋਈ ਗੱਲ ਰਹਿੰਦੀ ਨਹੀਂ ਆਪਣੇ ਆਪ 'ਚ।
ਬਿਲਕੁਲ ਜੀ, ਬਿਲਕੁਲ।
ਤੇ ਉਹ ਡਰਾਮੇਬਾਜ਼ ਬਣ ਬਣ ਕੇ, ਬਾਹਰੋਂ ਪਖੰਡੀ ਹੋਣ ਕਰਕੇ, ਅੰਦਰੋਂ ਡਰੇ ਹੋਏ ਹੋਣ ਕਰਕੇ ਹਰ ਰਿਸ਼ਤੇ ਵਿੱਚ ਅਸੀਂ ਇੱਦਾਂ ਜੀਨੇ ਆ ਵੀ ਇਹ ਕਿਤੇ ਮੇਰੇ ਨਾਲੋਂ ਟੁੱਟ ਨਾ ਜਾਵੇ।
ਜੀ।
ਫਿਰ ਅਸੀਂ ਹਰ ਇੱਕ ਗਲਤੀ ਦੇ ਗਲਤੀ ਕਰਨ ਤੋਂ ਬਾਅਦ ਸੌਰੀ ਨਾ ਮੰਗਣਾ ਸਾਡੇ ਲਈ ਪ੍ਰੋਬਲਮ ਬਣਿਆ ਆ।
ਹਾਂਜੀ ਹਾਂ।
ਜਦੋਂ ਗਲਤੀ ਕਰ ਦਿੰਨੇ ਆ, ਉਹ ਤੋਂ ਬਾਅਦ ਵੀ ਅਸੀਂ ਅਪਰੂਵਲ ਚਾਹੁੰਦੇ ਬਾਕੀਆਂ ਕੋਲੋਂ।
ਜੀ ਜੀ।
ਅਸੀਂ ਕਹਿੰਦੇ ਮੈਂ ਸੌਰੀ ਨਹੀਂ ਕਿਹਾ, ਮੈਂ ਮੰਨਿਆ ਤਾਂ ਹੈ ਹੀ ਨਹੀਂ, ਇਹਦਾ ਮਤਲਬ ਤੁਸੀਂ ਕਦੇ ਮਨ ਹੋ ਸਕਦਾ ਸਾਡੇ ਮਾਈਂਡ ਦੇ ਵਿੱਚ ਵੀ ਇਹੀ ਗੱਲ ਹੋਵੇ ਵੀ ਮੈਂ ਤਾਂ ਗਲਤੀ ਕੀਤੀ ਨਹੀਂ, ਮੈਂ ਕਦੇ ਸੌਰੀ ਮੰਗਾ।
ਸੱਠ ਪਰਸੈਂਟ ਮੁਕੱਦਮੇ ਤਾਂ ਇਸੇ ਗੱਲ ਦੇ ਚੱਲਦੇ ਆ ਕਿ ਉਹਨਾਂ ਨੇ ਗਲਤੀ ਮੰਨੀ ਨਹੀਂ।
ਉਹ ਬਸ ਜਾਣੀ ਜਾਣਦੇ ਹੋਏ ਵੀ ਅਸੀਂ ਮੰਨਦੇ ਨਹੀਂ ਹੈਗੇ।
ਹਾਂਜੀ ਹਾਂਜੀ।
ਤੇ ਇੱਦਾਂ ਇਹ ਪ੍ਰੋਬਲਮਾਂ ਜਿਹੜੀਆਂ ਇਹ ਸਾਡੀਆਂ ਸੋਸ਼ਲ ਆ, ਸਾਡੀਆਂ ਕਲਚਰ ਦੀਆਂ ਕਹਿ ਲਓ, ਸਾਡੇ ਸਾਡੇ ਸੱਭਿਆਚਾਰ ਦੀਆਂ ਆ, ਜਿਹੜੀਆਂ ਸਮੁੱਚੇ ਤੌਰ 'ਤੇ ਨਜਿੱਠ ਹੋਣੀਆਂ ਚਾਹੀਦੀਆਂ।
ਜੀ ਜੀ ਜੀ।
ਤੇ ਧਰਮ ਵਾਲੀਆਂ ਤਾਂ ਫਿਰ ਆਪੇ ਉਹਦੇ ਵਿੱਚ ਹੀ ਆ ਜਾਣੀਆਂ ਆ।
ਹਾਂਜੀ, ਧਰਮ ਵੀ ਕਿਤੇ ਇਨਸਾਨੀਅਤ ਵਾਸਤੇ ਹੀ ਬਣੇ ਸੀ ਅੱਗੇ, ਜਦੋਂ ਪਹਿਲਾਂ ਬਣੇ ਸੀ, ਧਰਮ ਦਾ ਮਕਸਦ ਵੀ ਇਹੀ ਸੀ।
ਹੂੰ, ਐਗਜ਼ੈਕਟਲੀ।